ਆਹ ਗੱਲ ਸੁਣਿਓ ਜਰਾ ਬਾਈ ਦੀ।
ਜਿਹੜੀ ਚੀਜ਼ ਕੋਈ ਬੰਦਾ ਇਮੇਜਿਨ ਨਹੀਂ ਕਰ ਸਕਦਾ, ਮੈਂ ਉਸ ਚੀਜ਼ ਨੂੰ ਦੇਖ ਰਿਹਾ। ਮੇਰੇ ਕੋਲ ਬਹੁਤ ਸਾਰੀਆਂ ਤਸਵੀਰਾਂ ਇਹੋ ਜਿਹੜੀਆਂ ਮੈਂ ਕੈਪਚਰ ਕੀਤੀਆਂ ਕਿ ਜਿਨ੍ਹਾਂ ਵਿੱਚ ਬਿਜਲੀ ਉੱਪਰੋਂ ਨੀਚੇ ਤੱਕ ਆ ਰਹੀ ਹੈ।
ਹਾਂ।
ਪਿੰਡਾਂ ਦੇ ਵਿੱਚ ਨਿਸ਼ਾਨ ਸਾਹਿਬ ਸਭ ਤੋਂ ਉੱਪਰ ਹੁੰਦਾ ਹੈ ਗੁਰਦੁਆਰੇ ਦੇ, ਉਹ ਇੱਕ ਤਰ੍ਹਾਂ ਲਾਈਟਨਿੰਗ ਕਨੈਕਟਰ ਦਾ ਹੀ ਕੰਮ ਕਰਦਾ ਹੈ।
ਹੂੰ ਹੂੰ
ਨਿਸ਼ਾਨ ਸਾਹਿਬ ਹਾਈਟ ਤੇ ਹੈ ਨਾ, ਪਿੰਡ 'ਚ ਸਭ ਤੋਂ ਉੱਪਰ ਉਹੀ ਹੋਏਗਾ, ਬਿਲਡਿੰਗ ਦੇ ਉੱਪਰ ਵੀ, ਸਾਰੀ ਬਿਲਡਿੰਗ ਤੋਂ ਉੱਪਰ ਹੋਏਗਾ।
ਹੂੰ ਹੂੰ ਬਿਲਕੁਲ।
ਤੇ ਉਹ ਕੀ ਹੈਗਾ, ਲਾਈਟਨਿੰਗ ਜਦੋਂ ਆਏਗੀ ਉਹ ਉੱਪਰੋਂ ਹੀ ਫੜ ਲੇਗਾ, ਸਿੱਧੀ ਅਰਥ ਕਰ ਦੇਗਾ ਉਹਨੂੰ, ਅਰਥਿੰਗ ਕਰ ਦੇਗਾ ਉਹਦੀ।
ਹੂੰ।
It it ਵਰਕਸ ਐਜ਼, ਹਾਂ, ਸਾਇੰਸ ਹੈ ਨਾ ਉਹਦੇ ਪਿੱਛੇ।
ਅੱਛਾ, ਤੁਸੀਂ ਕਿੰਨੀ ਡੂੰਘੀ ਗੱਲ ਕਹੀ ਹੈ। ਹਾਂ।
ਹਜੇ ਤਾਂ ਤੁਹਾਨੂੰ ਮੈਂ ਗੋਲਡਨ ਟੈਂਪਲ ਦੀ ਗੱਲ ਦੱਸਦਾ, ਹਰਮੰਦਰ ਸਾਹਿਬ ਦਰਬਾਰ ਸਾਹਿਬ ਦੀ, ਜਿੱਥੇ ਸੈਂਟਰ 'ਚ ਮੇਨ ਗੁਰਦੁਆਰਾ ਹੈ, ਉਹਦੇ ਉੱਪਰ ਇੱਕ ਸਨਫਲਾਵਰ ਵਰਗਾ ਸਟਰਕਚਰ ਲੱਗਾ ਹੋਇਆ, ਗੋਲਡਨ, ਹਾਂ, ਗੁੰਬਦ ਬਣੇ, ਹਾਂ, ਉਹਦੇ ਟੌਪ ਤੇ ਬਿਲਡਿੰਗ ਦੀ ਸਭ ਤੋਂ ਹਾਈਐਸਟ,
ਹੂੰ ਹੂੰ ਜਿਹੜਾ ਸਾਡਾ ਗੋਲਡਨ, ਉਹ ਜਿਹੜਾ ਗੁੰਬਦ ਬਣਿਆ ਹੋਇਆ ਸੋਨੇ ਦਾ। ਹਾਂ। ਹੂੰ। ਸੋ ਤੁਸੀਂ ਕਹਿ ਰਹੇ ਕਿ ਦਰਬਾਰ ਸਾਹਿਬ ਤੇ ਵੀ ਜੇ ਬਿਜਲੀ ਡਿੱਗਣ ਦੇ ਲਈ ਹੂੰ
ਜੇ ਗਿਰੀ ਤਾਂ ਉਹ ਸਿੱਧੀ ਉੱਪਰ ਚੱਲ ਜਾਏਗੀ, ਰਿਫਲੈਕਟ ਹੋ ਕੇ ਉਹ ਥੱਲੇ ਨਹੀਂ ਜਾਏਗੀ।
ਇੱਕ ਉਹ ਕਿੱਦਾਂ, ਉਹ ਛੋਟਾ ਜਿਹਾ ਜੰਤਰ ਕਿੱਦਾਂ ਕੰਟਰੋਲ ਕਰ ਲੇਗਾ?
ਉਹ ਰਿਫਲੈਕਟਰ ਹੈ, ਉਹਦੇ ਸਾਈਡ ਤੇ ਸਪਾਈਕਸ ਬਣੀਆਂ ਇਦਾਂ ਦੀਆਂ,
ਅੱਛਾ
ਸਹੀ ਹੈ।
ਅੱਛਾ,
ਸੈਂਟਰ ਦੇ ਵਿੱਚ ਇੱਕ ਇਦਾਂ ਵਿੱਚ ਉਹਦੇ ਨੌਬ ਹੈ, ਮਤਲਬ ਉਹ ਵੀ ਇੱਕ ਸਪਾਈਕ ਹੀ ਕਹਿ ਲਓ।
ਵੀਡੀਓ ਵਾਇਰਲ ਕਰਨ ਦਾ ਹੱਕ ਬਣਦਾ, ਸ਼ੇਅਰ ਕਰਨੀ ਜ਼ਰੂਰੀ ਹੈ।
ਸਰੋਵਰ ਦੇ ਵਿੱਚ ਬਣਿਆ ਹੋਇਆ ਤੇ ਅਰਥ ਨਹੀਂ ਉਹਨਾਂ ਨੇ ਕਰਾਇਆ, ਉਹਨਾਂ ਨੇ ਕਰੇਗਾ ਹੀ ਨਹੀਂ,
ਹਾਂ, ਕਰਾਇਆ ਨਹੀਂ, ਕਰੇਗਾ ਹੀ ਨਹੀਂ, ਉਹ ਉਹਦਾ ਕੰਮ ਹੀ ਰਿਫਲੈਕਸ਼ਨ ਹੈ,
ਵਾਹ, ਕਮਾਲ ਗੱਲ ਆਖੀ
ਉਹ ਰਿਫਲੈਕਟ ਕਰ ਦੇਗਾ,
ਸਿੱਧੀ ਉੱਪਰ ਭੇਜ ਦੇਗਾ।
ਮੁੰਡੇ ਨੇ।
ਉਹੀ ਬਿਜਲੀ ਨੂੰ ਉੱਪਰ ਭੇਜ ਦੇਗਾ, ਔਰ ਜਿਹੜਾ ਨਿਸ਼ਾਨ ਸਾਹਿਬ ਹੈ ਉਹ ਉਹਨੂੰ ਅਰਥ ਕਰ ਦੇਗਾ।
ਉਹ ਅਰਥ ਕਰਦਾ, ਕਿਉਂਕਿ ਉਹਦੇ ਨੀਚੇ ਤੁਸੀਂ ਦੇਖਿਆ ਹੈਗਾ ਬਹੁਤ ਵੱਡਾ ਸੀਮੈਂਟ ਦਾ ਵੀ ਬਣਿਆ ਹੁੰਦਾ ਇੱਕ ਬੇਸ,
ਹੂੰ ਹੂੰ
ਸਹੀ ਹੈ।
ਉਹਦੇ ਵਿੱਚੋਂ ਬਹੁਤ ਉੱਪਰ ਰੋਡ ਜਾਂਦੀ ਆ ਉਹ, ਜਿਹਦੇ ਉੱਪਰ ਉਹਨੂੰ ਫਿਰ ਢੱਕਦੇ ਆ। ਜੇ ਆਪਾਂ ਗੋਲਡਨ ਟੈਂਪਲ ਜਾਂਦੇ ਆ ਤਾਂ ਹਰਮੰਦਰ ਸਾਹਿਬ ਮੱਥਾ ਟੇਕਦੇ ਆ, ਸਾਨੂੰ ਉੱਥੇ ਸਾਇੰਟੀਫਿਕ ਚੀਜ਼ਾਂ ਵੀ ਲੱਭਣੀਆਂ ਚਾਹੀਦੀਆਂ ਕਿ ਉਹਨਾਂ ਨੇ ਵੀ ਤਾਂ ਸਾਇੰਸ ਯੂਜ਼ ਕੀਤੀ ਹੈ।
ਹੂੰ।